ਸਵੇਰੇ ਸਵੇਰੇ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਫਤਿਹਾਬਾਦ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਤੇ ਵੱਡੀ ਕਾਰਵਾਈ ਕੀਤੀ ਗਈ ਹੈ। ਸਬ ਡਿਵੀਜ਼ਨ ਗੋਇੰਦਵਾਲ ਸਾਹਿਬ ਦੇ ਡੀਐਸਪੀ ਅਤੁਲ ਸੋਨੀ ਦੀ ਅਗਵਾਈ ਹੇਠ 150 ਤੋਂ ਵੱਧ ਪੁਲਿਸ ਅਧਿਕਾਰੀਆਂ ਅਤੇ ਜਵਾਨਾਂ ਨੇ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਗਈ ਹੈ। ਮੌਕੇ ਤੇ ਦੇਖਿਆ ਜਾ ਸਕਦਾ ਹੈ ਕਿ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਸ ਦੌਰਾਨ ਪੁਲਿਸ ਵੱਲੋਂ ਦੋ ਲੋਕਾਂ ਨੂੰ ਰਾਉਂਡ ਅਪ ਵੀ ਕੀਤਾ ਗਿਆ ਅਤੇ ਉਹਨਾਂ ਖਿਲਾਫ ਅਗਲੇਰੀ ਪੁਲਿਸ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ। ਮੌਕੇ ਤੇ ਡੀਐਸਪੀ ਅਤੁਲ ਸੋਨੀ ਵੱਲੋਂ ਲੋਕਾਂ ਨੂੰ ਨਸ਼ੇ ਤੋਂ ਦੂਰ ਰਹਿਣ ਲਈ ਕਾਫੀ ਝਾੜ ਵੀ ਪਾਈ ਗਈ ਹੈ ਤੇ ਸਮਾਜਿਕ ਸਹਿਯੋਗ ਦੀ ਅਪੀਲ ਵੀ ਕੀਤੀ ਗਈ ਹੈ। ਇਲਾਕੇ 'ਚ ਤੈਨਾਤ ਫੋਰਸ ਨੇ ਨਸ਼ੇ ਦੇ ਕਾਰੋਬਾਰ ਨਾਲ ਜੁੜੇ ਤੱਤਾਂ ਤੇ ਸਖਤ ਕਾਰਵਾਈ ਦੀ ਪੂਰੀ ਤਿਆਰੀ ਖਿੱਚ ਲਈ ਹੈ। ਇਸ ਵੱਡੇ ਆਪਰੇਸ਼ਨ ਕਾਰਨ ਇਲਾਕੇ ਵਿੱਚ ਦਿਨ ਭਰ ਚਰਚਾ ਬਣੀ ਰਹੀ ਤੇ ਸੁਰੱਖਿਆ ਪ੍ਰਬੰਧ ਵੀ ਕੜੇ ਦਿਖਾਈ ਦਿੱਤੇ ਨੇ।
ਬੜੀ ਹੈਰਾਨੀ ਵਾਲੀ ਗੱਲ ਹੈਗੀ ਯਾਰ, ਤੂੰ ਕਿਹੜੀ ਗੱਲ ਕਹਿ ਰਿਹਾ ਵੀ ਹਮ ਇੱਥੋਂ ਨਜਾਇਜ਼ ਨਾ ਲੈ ਕੇ ਆਇਓ? ਕਿਹੜਾ ਬੰਦਾ ਨਜਾਇਜ਼ ਲੈ ਕੇ ਜਾ ਰਿਹਾ, ਦੱਸੋ ਮੈਨੂੰ।
ਗਲੀ ਚੋਂ।
ਨਹੀਂ, ਕਿਹੜੇ ਲੈ ਕੇ ਜਾ ਰਹੇ, ਮੈਨੂੰ ਦੱਸੋ।
ਅਸੀਂ ਪੁੱਛਣ ਹੀ ਡਏ ਸਰ ਤੁਹਾਨੂੰ। ਇਹ ਥੋੜਾ ਕਿ ਨਾ ਜਿਹੜੇ ਦੋਸ਼ੀ ਉਹਨਾਂ ਨੂੰ ਤਾਂ ਫੜਨਾ ਹੀ ਪੈਣਾ।
ਜੇ ਕਰੀਏ ਤਾਂ ਪ੍ਰੋਬਲਮ ਆ ਰਹੀ ਹੈ ਤੁਹਾਨੂੰ, ਜੇ ਨਹੀਂ ਕਰੀਏ ਤਾਂ ਪ੍ਰੋਬਲਮ ਆ ਰਹੀ ਹੈ।
ਉਹ ਨਹੀਂ ਸਰ, ਕਰੋ, ਅਸੀਂ ਤੇ ਤੁਹਾਡੇ ਨਾਲ ਆਪਣੇ ਤੁਹਾਡੇ
ਇਹ ਫਿਰ ਪੁੱਛਣ ਵਾਲੀ ਗੱਲ ਵੀ ਹਾਂ ਵੀ ਜੋ ਇੱਥੋਂ ਨਜਾਇਜ਼ ਨਾ ਲੈ ਕੇ, ਦੱਸੋ ਕਿਹੜਾ ਬੰਦਾ ਨਜਾਇਜ਼ ਇੱਥੋਂ, ਦੱਸੋ।
ਤੇ ਕਿਹੜਾ ਗਲੀ
ਸਰ, ਉਹ ਗਲੀ ਤੋਂ ਲਿਆਂਦੇ ਦੋ ਜਣੇ।
ਅੱਛਾ।
ਉਹ ਨਹੀਂ ਕਰਦਾ ਹੈਗਾ?
ਦੁਕਾਨ ਤੇ ਲੱਗਾ ਹੋਇਆ।
ਉਹ ਨਹੀਂ ਕਰਦਾ ਸੀਗਾ, ਪਰਚਾ ਕੋਈ ਦਰਜ ਨਹੀਂ ਇਹਦੇ ਉੱਪਰ।
ਕਰਦਾ ਕੋਈ ਆਪਣੇ? ਨਹੀਂ, ਆਂਦੇ ਹੈ ਨਹੀਂ ਪਰਚਾ ਉੱਤੇ।
ਇੱਥੇ ਨਹੀਂ ਹੈਗਾ ਨਾ ਪਰਚਾ।
ਰਿਕਾਰਡ ਦਿਖਾ ਦਈਏ ਤੁਹਾਨੂੰ ਸਾਰਾ, ਤੁਹਾਡੀਆਂ ਲਿਸਟਾਂ ਦਿਖਾ ਦਈਏ ਤੁਹਾਨੂੰ ਜਿਹੜੀਆਂ ਆ ਰਹੀਆਂ ਸਾਡੇ ਕੋਲ।
ਪਰਚਾ ਵੀ ਨਹੀਂ ਦਰਜ।
ਕਿਸੇ ਪਾਸੇ ਤਾਂ ਜੀ ਲੈਣ ਦਿਓ ਯਾਰ।
ਨਹੀਂ ਸਰ, ਕੋਈ ਨਹੀਂ, ਜਿਹੜੇ ਹੈਗੇ ਆ ਜੀ ਗੁਨਾਹਦਾਰ ਹੈਗੇ ਆ।
ਯਾਰ ਦਿਨ ਦੇ ਰਾਤ ਰਾਤ ਅਸੀਂ ਲੱਗੇ ਹੋਏ ਆ ਸਾਰੇ।
ਕੋਈ ਨਹੀਂ, ਤੁਹਾਡੇ ਅਸੀਂ ਨਾਲ ਆ ਤੁਹਾਡੇ ਸਰ, ਅਸੀਂ ਤੇ ਤੁਹਾਡੇ ਆਪ ਨਾਲ ਆ ਸਰ,
ਨਹੀਂ ਸਰ, ਕੋਈ ਨਹੀਂ, ਜਿਹੜੇ ਹੈਗੇ ਗੁਨਾਹਗਾਰ ਕਰੋ ਉਹਨਾਂ ਨੂੰ, ਅਸੀਂ
ਹੱਦ ਵਾਲੀ ਗੱਲ ਹੈ।
ਤੁਹਾਡੇ ਨਾਲ ਹੈ।
ਕਦੋਂ ਕਹਿੰਦੇ ਆ ਜੀ।
ਅੱਜ ਤੁਹਾਡੇ ਵੱਲੋਂ ਸਵੇਰ ਤੜਕੇ ਕੈਸ਼ੋ ਰੇਡ ਕੀਤਾ ਗਿਆ ਸਰ, ਕੀ ਹੈ ਮਾਮਲਾ ਸਾਰਾ ਜੀ?
ਇਹ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲ ਰਹੀ ਹੈ ਤੇ ਉਹਦੇ ਸੰਬੰਧ ਦੇ ਵਿੱਚ ਸਾਡੇ ਲਗਾਤਾਰ ਇਹੋ ਜਿਹੇ ਕੈਸੋ ਪ੍ਰੋਗਰਾਮ ਚੱਲ ਰਹੇ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ। ਸੋ ਅਸੀਂ ਆਪਣੇ ਜਿਹੜਾ ਗੋਇੰਦਵਾਲ ਸਾਹਿਬ ਸਬ ਡਿਵੀਜ਼ਨ ਦੇ ਵਿੱਚ ਕੀਤਾ, ਜਿਹਦੇ ਵਿੱਚ ਸਾਰੇ ਐਸਐਚਓ, ਸਾਰੇ ਚੌਕੀ ਇੰਚਾਰਜ ਤੇ ਨਾਲੇ ਬਾਹਰੋਂ ਅਸੀਂ ਫੋਰਸ ਮੰਗਾਈ ਸੀ ਏਪੀਆਰ, ਜਿਹਦੇ ਵਿੱਚ ਘੱਟੋ ਘੱਟ 150 ਆਪਣੇ ਅਫਸਰਸ ਹੈਗੇ, ਜਿਨ੍ਹਾਂ ਨੇ ਮਾੜੇ ਬੰਦੇ ਜਿਹੜੇ ਇੱਥੇ ਸਾਨੂੰ ਪਤਾ ਲੱਗ ਰਿਹਾ ਵੀ ਨਾਲ ਨਾਲ ਬੇਲ ਤੇ ਆਏ ਨੇ, ਜਿਹੜੇ ਦੁਬਾਰਾ ਫੇਰ ਕਰ ਰਹੇ ਨੇ, ਤੇ ਉਹਨਾਂ ਦੇ ਅਸੀਂ ਇੱਥੇ ਰੇਡ ਕੀਤੀ ਸੀ ਵੀ ਇਹਨਾਂ ਨੂੰ ਦੇਖੀਏ ਵੀ ਇਹ ਦੁਬਾਰਾ ਕਿਹੜੇ ਪਾਸੇ ਰਹਿ ਰਹੇ ਨੇ, ਕੀ ਕੰਮ ਕਰ ਰਹੇ ਨੇ ਤੇ ਇਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਹੁਣ ਕਿੱਦਾਂ ਚੱਲ ਰਿਹਾ ਹੈਗਾ।
ਸਰ
ਅੱਜ ਕੀ ਬਰਾਮਦਗੀ ਹੋਈ ਜੀ?
ਤੇ ਹਾਲੇ ਅਸੀਂ ਦੋ ਕੁ ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਹਾਲੇ ਬਾਕੀ ਹਾਲੇ ਸ਼ੁਰੂ ਹੀ ਹੋਇਆ ਹੈਗਾ ਤੇ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਬੰਦੇ ਹੋਰ ਕਰ ਰਹੇ ਤੇ ਇਹਨਾਂ ਵੱਲੋਂ ਕੀ ਕੀ ਕਾਰਵਾਈ ਜਿਹੜੀ ਅੱਜ ਕੱਲ੍ਹ ਕੀਤੀ ਜਾ ਰਹੀ ਹੈਗੀ।
ਅੱਛਾ ਜੀ।